ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਸਾਰੇ ਬਹੁਤ ਵਧੀਆ ਆ, ਪਰ ਦਿਨ ਉਹ ਆ ਗਏ ਨੇ ਜਦੋਂ ਠੰਡ ਬਹੁਤ ਜ਼ਿਆਦਾ ਹੁੰਦੀ ਹੈ, ਸੂਰਜ ਸਾਰਾ ਦਿਨ ਨਹੀਂ ਦਿਖਦਾ ਹੈਗਾ। ਹੋਪਫੁਲੀ ਤੁਹਾਡੇ ਧੁੱਪ ਲੱਗਦੀ ਹੋਏਗੀ ਥੋੜੀ ਬਹੁਤੀ, ਪਰ ਜ਼ਿਆਦਾਤਰ ਪੰਜਾਬ ਵੱਲ ਤੇ ਇਹੀ ਹਾਲ ਰਹਿੰਦਾ। ਤੇ ਇਹ ਮੌਸਮ ਉਹ ਆ ਗਿਆ ਨਾ ਜਦੋਂ ਰਜਾਈਆਂ ਚੋਂ ਨਿਕਲਣ ਨੂੰ ਬਿਲਕੁਲ ਜੀ ਨਹੀਂ ਕਰਦਾ, ਉੱਥੇ ਹੀ ਨਜ਼ਾਰੇ ਆਉਂਦੇ ਨੇ ਰਜਾਈ 'ਚ ਬਹਿ ਕੇ ਹੀ। ਪਰ ਕੰਮ ਕਰਨੇ ਵੀ ਜ਼ਰੂਰੀ ਹੈ। ਪਰ ਤੁਹਾਨੂੰ ਮੈਂ ਇੱਕ ਨਜ਼ਾਰਾ ਵਿਖਾਉਣੀ ਜਿਹੜੇ ਅਸਲੀ ਲੈ ਰਹੇ ਨੇ, ਠੀਕ ਹੈ, ਆਓ ਵਿਖਾਵਾਂ। ਨਜ਼ਾਰੇ ਤੇ ਇੱਧਰ ਲੈ ਜਾਣ ਡੇ ਆ।
ਠੰਡ ਬੜੀ ਲੱਗਣ ਡਈ, ਡਰਾਇਰ ਲਾ ਕੇ ਸੁਕਾਇਆ।
ਯਾਰ ਰੂਮ ਹੀਟਰ ਕੱਢ ਲਓ ਤੁਸੀਂ ਤਾਂ ਡਰਾਇਰ ਨਾਲ ਸਾਰ ਲੈਂਦੇ ਹੋ, ਸਾਡਾ ਨਹੀਂ ਨਾ ਸਰਦਾ। ਗੁਰਨਾਜ ਤੇ ਉੱਤੋਂ ਡਰਦਾ ਡਰਾਇਰ ਤੋਂ।
ਰੂਮ ਹੀਟਰ ਕੱਢਨੇ ਆ।
ਰੂਮ ਹੀਟਰ ਕੱਢੋ ਤੇ ਰਜਾਈਆਂ।
ਇੱਕ ਵਾਰੀ ਡਿੱਗ ਲਿਆ, ਠੰਡ ਬੜੀ ਲੱਗਣ ਡਈ ਤੇ
ਬਾਬਾ ਜੀ ਥੋੜੀ ਜੀ ਧੁੱਪ ਲਾ ਦਿਓ, ਰਜਾਈਆਂ ਨੂੰ ਹੀ ਧੁੱਪੇ ਪਾ ਲਈਏ, ਸੇਕ ਲਵਾ ਲਈਏ ਕਿਤੇ।
ਕੀ ਪਤਾ ਲੱਗ ਹੀ ਜਾਵੇ ਅੱਜ।
ਹਾਂ ਪਤਾ, ਦੇਖੋ ਆਹ ਪਤਲੀਆਂ ਰਜਾਈਆਂ, ਇਹਨਾਂ 'ਚ ਸਰਦਾ ਨਹੀਂਗਾ ਹੁਣ।
ਹੂੰ।
ਡੈਡੀ ਆ ਗਏ,
ਹਾਂਜੀ, ਅੱਜ ਮੇਰੇ ਨਾਲ ਮਾਰਕੀਟ ਕੌਣ ਚੱਲੇਗਾ?
ਹਾਂਜੀ, ਮਾਰਕੀਟ ਕੀ ਕਰਨਾ?
ਡੈਡੀ ਰਹਿ ਗਏ,
ਜੈਕਟਾਂ ਲਿਆਉਣੀਆਂ ਉਦੋਂ।
ਡੈਡੀ ਡੈਡੀ ਰਹਿ ਗਏ ਹੀ ਅਜੇ।
ਕਿਰਨ ਲੈ ਜਾਣਾ ਵਾ ਭੇਤ ਬਾਜ਼ਾਰ ਦਾ।
ਚਲੋ ਕੋਈ ਨਾ, ਚੱਲ ਪਏ।
ਜਾਈਏ।
ਨਹੀਂ, ਭੇਤ ਦੀ ਗੱਲ ਨਹੀਂ ਹੁੰਦੀ, ਭੇਤ ਤੁਹਾਡਾ ਟੇਸਟ ਵਧੀਆ
ਟੇਸਟ ਮੈਂ ਜਿਹੜੀ ਸ਼ੈ ਖਾਣਾ ਉਹਦਾ ਹੀ ਵਧੀਆ ਕਿ।
ਨਹੀਂ, ਤੁਹਾਡਾ ਫਸਟ ਜਿਹੜਾ ਉਹ ਲੁੱਕ ਤੁਹਾਨੂੰ ਵਧੀਆ ਲੱਗਦਾ ਜਿਹੜਾ, ਉਹ ਤੁਹਾਡੀ ਟੇਸਟ ਵਧੀਆ ਹੁੰਦਾ। ਇਹਨਾਂ ਨੂੰ ਲੈ ਜਾਂਦੇ।
ਚਲੋ ਤੁਰ ਚੱਲਦੇ ਆ, ਤੁਰ ਚੱਲਦੇ ਆ।
ਮੈਨੂੰ ਸ਼ਾਪਸ ਦਾ ਪਤਾ, ਤੁਹਾਨੂੰ ਟ੍ਰੈਂਡ ਦਾ ਪਤਾ। ਆਪਾਂ ਦੋਵੇਂ ਚੱਲਦੇ, ਆਪਾਂ ਦੋਵੇਂ ਚੱਲਦੇ ਆ।
ਮੈਂ ਆਪਾਂ ਦੋਵੇਂ ਜਾਵਾਂਗੇ ਤੇ ਗੁਰਨਾਜ
ਗੁਰਨਾਜ ਨੇ ਸੌਂ ਜਾਣਾ ਹੁਣ। ਗੁਰਨਾਜ ਨਾਲੋਂ ਜ਼ਿਆਦਾ ਫਿਕਰ ਮੈਨੂੰ ਮੰਮੀ ਦਾ। ਮੰਮੀ ਨੇ ਕਹਿਣਾ ਮੇਰਾ ਸੂਟ ਸੀ ਦੇ, ਤਿੰਨ ਦਿਨ ਹੋ ਗਏ ਲਾਰੇ ਲਾਉਂਦਿਆਂ ਨੂੰ, ਇੰਨੇ ਚਿਰ ਚ ਟੇਲਰ ਨੇ ਸੀ ਦੇਣਾ ਹੀ।
ਕੋਈ ਨੀ ਸੂਟ ਦੇਣਾ। ਆਪ ਪੈਸੇ ਬਚਾਉਣੇ ਨੇ ਫਿਰ ਟਾਈਮ ਤੇ ਲੱਗਣਾ ਹੀ ਹੈ।
ਸਹੀ ਗੱਲ ਹੈ,
ਚਲੋ ਫਿਰ ਅੱਜ ਬਾਪੂ ਖੁਸ਼ ਕਰੀਏ, ਅੱਜ ਵਾਰੀ ਬਾਪੂ ਦੀ।
ਉਹ ਤੇ ਪਹਿਲਾਂ ਹੀ ਖੁਸ਼ ਨੇ,
ਨਹੀਂ ਨਹੀਂ, ਫਿਰ ਕੱਪੜੇ ਦਵਾ ਦਾਂਗੇ, ਫਿਰ ਹੋਰ ਖੁਸ਼ ਹੋ ਜਾਣਗੇ ਨਾ।
ਬਾਪੂ ਵੈਸੇ ਖੁਸ਼ ਰਹਿੰਦਾ।
ਖੁਸ਼ ਹੀ ਰਹਿੰਦੇ ਨੇ।
ਨਹੀਂ, ਕੱਪੜੇ ਲੈ ਕੇ ਤੇ ਹੋਰ ਖੁਸ਼ ਹੋ ਸਕਦਾ ਹੈ ਨਾ।
ਚਲੋ
ਦੇਖਦੇ ਹਾਂ।
ਦੇਖਦੇ ਹਾਂ।
ਵੇਖਦੇ ਆ ਬੜਾ ਖੁਸ਼ੀ ਹੁੰਦੀ ਕਿ ਨਹੀਂ ਹੁੰਦੀ। ਵੈਸੇ ਇੱਕ ਚੀਜ਼ ਹੈ ਨਾ, ਉਹ ਕਹਿੰਦੇ ਹੁੰਦੇ ਆ ਨਾ ਕਿ ਖੁਸ਼ੀ ਐਕਸਾਈਟਮੈਂਟ ਪਹਿਲਾਂ ਜ਼ਿਆਦਾ ਹੁੰਦੀ ਹੈ, ਜਦੋਂ ਚੀਜ਼ ਲੈ ਲਓ ਫਿਰ ਉਨੀ ਐਕਸਾਈਟਮੈਂਟ ਰਹਿੰਦੀ ਨੀ ਗੀ, ਹੈਨਾ।
ਹਾਂ,
ਪਹਿਲਾਂ ਹੁੰਦਾ ਮੈਂ ਆਹ ਕਰਨਾ ਆਹ ਕਰਨਾ, ਜਦੋਂ ਲੈ ਲਓ ਫਿਰ ਠੰਡੇ ਹੋ ਕੇ ਬਹਿ ਜੀਦਾ।
ਹੁਣ ਆਪਾਂ ਗੱਡੀ ਵੇਖਣ ਦੇ ਕਿੰਨੀ ਐਕਸਾਈਟਮੈਂਟ, ਸਾਰੇ ਜਾਣੇ ਫੋਨਾਂ ਤੇ ਲੱਗੇ ਹੁੰਦੇ, ਜਿੱਦਣ ਆ ਗਈ ਉਦੋਂ ਐਕਸਾਈਟਮੈਂਟ ਫੁੱਸ ਹੋ ਜਾਣੀ ਹੈਨਾ।
ਹਾਂ
ਏਦਾਂ ਹੀ ਹੋਣਾ। ਗੁਰਨਾਸ ਵਾਲਾ ਫਿਰ ਚੱਲਦੇ
ਆ ਗੁਰਨਾਜ ਨੂੰ ਸਵਾਲ ਆ। ਤੇ ਦੀਪੂ ਕੋ ਕਿੱਦਣ ਜਾਣਾ ਆਪਾਂ?
ਦੀਪੂ ਕੋਲ ਬਣਾ ਲਓ ਪ੍ਰੋਗਰਾਮ, ਕਦੋਂ ਜਾਣਾ?
ਨਹੀਂ ਉਹ ਤੇ
ਦੋ ਤੋਂ ਬਾਅਦ ਚ ਹੀ।
ਦੋ ਤੋਂ ਬਾਅਦ ਪੰਜ ਨੂੰ ਤੇ ਬਲਵਿੰਦਰ ਨੂੰ ਤੁਰ ਜਾਣਾ।
ਤੂੰ ਗੱਲ ਨਹੀਂ
ਪੰਜ ਤਰੀਕ ਨੂੰ ਕੀ
ਹੋਰ
ਹੈਗੀ, ਮੇਰਾ ਸੂਟ ਸੀ।
ਨਿਕਲ ਗਏ ਪਰ ਕਿੱਡੀ ਤਿਆਰ ਹੋਈ।
ਗੱਲਾਂ ਵਿੱਚ ਹੀ ਸਾਰੇ ਲਾਈ ਰੱਖ।
ਵੇਖੋ ਜੀ, ਖਾਸ ਇਹਨਾਂ ਨੂੰ ਬੇਨਤੀ ਹੈ ਆ ਨਾਨੀ, ਮੈਂ ਸੂਟ ਸਿਓ, ਫਿਰ ਮੇਰੀ ਪੱਗ ਸਿਓ।
ਕੀ ਇੱਕ ਤੇ ਤੁਸੀਂ ਦੋਵੇਂ
ਇੱਕ ਤੇ ਤੂੰ ਵਿੱਚ ਰੋੜਾ।
ਜਿੱਦਣ
ਰੋੜਾ ਰੋੜਾ।
ਜਿੱਦਣ ਮੋਬਾਈਲ ਆ ਜਾਏਗਾ ਨਾ, ਭਾਵੇਂ ਉਦੋਂ ਹੀ ਤੁਰ ਪਿਓ, ਉਦੋਂ ਹੀ।
ਹਾਂ
ਡੈਡੀ ਵੇਟ ਤੇ ਆਪਣੇ ਮੋਬਾਈਲ ਦੀ ਕਰਨ ਦੇ। ਡੈਡੀ ਨੇ ਨਵਾਂ ਮੋਬਾਈਲ ਆਰਡਰ ਕੀਤਾ ਹੈ।
ਕਿਹੜਾ
ਹਾਂ,
ਉਹ ਸਸਪੈਂਸ ਹੈ, ਵੇਖਾਂਗੇ ਕਿਹੜਾ ਆਉਂਦਾ ਹੈ।
ਕਿਹੜਾ ਕੀਤਾ?
ਤੇ
ਚਲੋ
ਕਦੋਂ ਆਉਣਾ ਹੈ?
ਭਾਵੇਂ ਵੇਖਿਆ ਐਸ ਪੱਚੀ ਅਲਟਰਾ ਹੋਵੇ।
ਆਪਾਂ ਤਿਆਰੀ ਕਰ ਲੈਨੇ ਆ।
ਨਹੀਂ, ਤੁਸੀਂ ਕੀ ਆਖਣ ਦੇ ਹੋ?
ਹੈ।
ਕੋਈ ਹੋਵੇ।
ਮੇਰਾ ਸੂਟ ਸੀਣਾ ਪਹਿਲਾਂ।
ਹੁਣ ਮੈਂ ਵੀ ਜਾਣਾ, ਮੈਂ ਆਪਣਾ ਸੂਟ ਸੀਵਾਂ ਕਿ ਤੁਹਾਡਾ ਸੀਵਾਂ?
ਮੈਨੂੰ ਨਹੀਂ ਪਤਾ, ਮੇਰਾ ਤਾਂ ਪਹਿਲਾ ਨੰਬਰ ਲਾਉਣਾ ਨਾ, ਹੁਣ ਲੱਗਾ ਲਾਈਨ 'ਚ ਲੱਗਾ।
ਇੱਕ ਮਿੰਟ ਨਾਨੀ ਮਾਈ, ਉਡੀਕ ਕੋਲ ਕੇ ਦਿਓ ਆਪਣੀ ਪੱਗ ਦਾ ਉਹਨੂੰ ਮੋਹ ਲਓ। ਠੀਕ ਹੈ, ਮੈਂ ਆਪਣੀ ਪੱਗ ਸਵਾਵਾਂਗਾ, ਨਾਨੀ ਮੈਂ ਸੂਟ ਸੀ ਲਾਂ।
ਪਹਿਲਾਂ ਮੇਰਾ ਨੰਬਰ, ਫੇਰ ਅੰਗਦ ਦਾ ਨੰਬਰ, ਫੇਰ ਤੇਰਾ ਨੰਬਰ।
ਚੱਲ ਜਾਓ ਜਾਓ ਜਾਓ।
ਹਾਂ,
ਨਹੀਂ, ਤੂੰ ਤੂੰ ਜਾ, ਮੰਮ ਨਾਨੀ ਮੰਮਾ ਨੂੰ ਬੁਟੀਕ ਤੇ ਛੱਡ ਕੇ ਆ, ਤੂੰ ਮੋਹਲ ਕੋ ਜਾ, ਮੈਂ ਡੈਡੀ ਨਾਲ ਸ਼ਾਪਿੰਗ ਤੇ ਚੱਲੀ ਆ।
ਹਾਂ,
ਹਨਾ ਡੈਡੀ?
ਬਿਲਕੁਲ ਬਿਲਕੁਲ।
ਆਪਾਂ ਜ਼ਰੂਰ ਇੱਥੇ ਅੱਖਾਂ ਬਿੰਨਣੀਆਂ ਆਪਣੀਆਂ। ਜਾਓ ਜਾਓ।
ਭਾਈ ਮੈਂ ਦੇ ਦਾਂਗਾ।
ਵੇਖ, ਮਾਰਕੀਟ ਆ ਗਏ ਆਂ ਜੀ।
ਰਸ਼ ਬੜਾ ਰਸ਼।
ਸਾਡੇ ਇੱਥੇ ਰਸ਼ ਰਹਿੰਦਾ ਹੀ ਰਹਿੰਦਾ।
ਇਹਦੇ ਕੋਲ
ਉਹ ਸ਼ਾਪ ਤੇ ਆ ਗਏ ਆ ਅਸੀਂ ਹੁਣ। ਉੱਥੋਂ ਵੇਖਦੇ ਆ ਡੈਡੀ ਦੀ ਜੈਕਟ। ਡੈਡੀ ਨੂੰ ਵਿੰਡ ਚੀਟਰ ਚਾਹੀਦਾ। ਅੱਜ ਦੇਸੀ ਲੁੱਕ,
ਦੇਸੀ ਦੇਸੀ।
ਦੇਸੀ ਦੇਸੀ
ਤੈਨੂੰ ਕਹੀ ਜਾਣਾ।
ਲੱਗਣ ਲੱਗ ਜਾਂਦਾ ਪਤਾ, ਹੋਰ ਫੀਲਿੰਗ ਆਉਣ ਲੱਗ ਜਾਂਦੀ ਗਰਮ ਗਰਮ ਦੀ। ਪੂਰਾ ਡੈਡੀ ਨੂੰ ਬਣਾਉਣ ਦੇ ਨੇ ਕਾਕਾ। ਆ
ਆ ਪਾਈ ਰੱਖੋ ਤਾਂ
ਆ ਸੋਹਣਾ ਲੱਗਣ ਡਿਆ।
ਪਾਈ ਰੱਖੋ, ਠੀਕ ਹੈ।
ਪਾਈ ਰੱਖ।
ਹੈਂ,
ਲੋ ਜੀ ਦੋਸਤੋ, ਡੈਡੀ ਨੂੰ ਪਸੰਦ ਆ ਗਈ ਹੈ, ਇਦਾਂ ਦੀ ਹੀ ਚਾਹੁੰਦੇ ਸੀ, same ਚੀਜ਼ ਹੀ ਮਿਲ ਗਈ ਹੈ ਸਾਨੂੰ, ਵਧੀਆ ਲੱਗਣ ਡਿਆ।
ਥੱਲੇ ਦੋ ਪਾਈਆਂ। ਚੈੱਕ ਹੋ ਜਾਏਗਾ, ਹਵਾ ਲੰਘ ਜੂਗੀ ਥੱਲੇ।
ਮੰਮੀ ਲਈ ਵੀ ਵੇਖਣ ਡੇ। ਡੈਡੀ ਇੱਕੋ ਜਿਹੇ ਲੈ ਲਓ, ਟਵਿਨਿੰਗ ਕਰੋ, ਟਵਿਨਿੰਗ।
ਸੋਹਣੇ ਲੱਗੇ ਮੈਂ ਹੰਸ ਹੰਸਾਂ ਦੀ ਜੋੜੀ ਜਾਏਗੀ।
ਹੈਗਾ ਹੈਗਾ ਇੱਥੇ ਇਹ ਵੀ
same ਵਾਈਟ। ਹਾਂ ਵੇਖ ਯਾਰ,
ਹੰਸਾਂ ਦੀ ਜੋੜੀ।
ਆ ਇਹਨਾਂ ਕਿਹੜਾ ਉਹ ਨਿੱਕੇ ਕਾਕੇ ਚੁੱਕਣੇ ਕਿ ਉਹਨਾਂ ਖਰਾਬ ਕਰ ਦੇਣਾ।
ਹੋਰ
ਲੱਭ ਦੋ ਲੱਭ ਦੋ ਭਾਜੀ।
ਨਾਲੇ ਦੂਰੋਂ ਪਤਾ ਲੱਗਦਾ ਜੋੜੀ ਜਾਂਦੀ ਹੈ।
ਹੋਰ ਇਹ ਆਪਾਂ ਲੈ ਲਏ ਨੇ, ਡੈਡੀ ਦੀ ਲੈਣ ਆਏ ਸੀ, ਡੈਡੀ ਕਹਿੰਦੇ ਮੰਮੀ ਲਈ ਵੀ ਲੈ ਲੈਨੇ ਆ ਕਿਉਂਕਿ ਇਹ ਬਾਈਕ ਤੇ ਬੜਾ ਟਰੈਵਲ ਕਰਦੇ ਆ। ਸ਼ੋਪਾਂ ਨੂੰ
ਜੋੜੀ ਦੀ ਸ਼ਾਪਿੰਗ ਹੋ ਗਈ, ਜੋੜੀ ਦੀ।
ਹਾਂ ਸ਼ੋਪਾਂ ਨੂੰ ਅੰਗਦ ਨੇ ਸੁਜੈਸਟ ਕੀਤੀ, ਪਰ ਵਧੀਆ ਸੁਜੈਸਟ ਕੀਤੀ। ਅੱਜ ਦੋਵਾਂ ਦੀ ਸ਼ਾਪਿੰਗ ਹੋ ਗਈ। ਨੋ ਖੋਲੋ ਖੋਲੋ। ਅੱਜ ਅੰਗਦ ਨੇ ਕੀ ਕੋਲ ਪਰਨਾ ਬੰਨਿਆ, ਦਮਾਲਾ ਉਹ ਵੀ ਉਹ ਵੀ ਕੰਨਾਂ ਦੇ ਉੱਤੇ।
ਮੈਂ ਢਾਟੂ ਵੀ ਦਿੱਤਾ ਹੁਣ।
ਹਾਂ ਜੀ, ਆਪਾਂ ਪਹੁੰਚ ਗਏ ਆ ਘਰੇ। ਆ ਆ ਬੇਬੀ ਤੇ ਸਵਾ ਕੇ ਗਏ ਹਾਂ ਆਪਾਂ, ਆ ਬੇਬੀ ਤੇ ਸਵਾ ਕੇ ਗਏ ਹੈ, ਨਾਲ ਹੀ ਉੱਠ ਪੈਂਦਾ।
ਉਦੋਂ ਹੀ ਉੱਠ ਪਈ।
ਇਹਨੂੰ ਪਤਾ ਲੱਗ ਜਾਂਦਾ ਇਹ ਬੜਾ ਖਰਾਬ ਹੈ। ਚਲੋ ਉੱਥੇ ਚਲੋ, ਫੜਿਓ, ਚੁੱਕਿਓ ਉਹਨੂੰ, ਚੁੱਕਿਓ, ਅੱਗੋਂ ਦੀ ਆਈ ਏ।
ਚਲੋ ਚੀਜੀ ਆਈ, ਚੀਜੀ ਖਾਈਏ, ਚੀਜੀ। ਆ ਚੀਜੀ ਖਾਈਏ, ਚੀਜੀ ਖਾ ਬੇਬੇ। ਸ਼ਾਪਿੰਗ ਕਰਕੇ ਲਿਆਏ ਤੁਹਾਡੇ ਲਈ। ਡੈਡੀ ਕਹਿੰਦਾ ਭੱਜ ਕਿੱਥੇ ਚੱਲੇ, ਮੈਂ ਤੁਹਾਡੇ ਲਈ ਵੀ ਖਰੀਦਣੇ ਨੇ। ਆ ਤਾਂ ਡੈਡੀ ਦਾ ਦਿਲ ਕੱਢਿਆ।
ਕੀ ਮੂੰਗਫਲੀ ਖਰੀਦੀ?
ਮੂੰਗਫਲੀ ਖਰੀਦੀ? ਤੂੰ ਖੋਤਾ ਹੀ ਖੂਹ ਪਾ ਦੇ, ਕਹਿੰਦਾ ਮੂੰਗਫਲੀ ਖਰੀਦੀ।
ਲੈ ਮੈਂ
ਮੰਮੀ ਨੇ ਵੀ ਡੈਡੀ ਵਾਂਗੂ ਅੱਜ ਪ- ਝੱਬੂ ਮਾਰਿਆ ਚਾਦਰ ਦਾ।
ਠੰਡ ਲੱਗਣ ਦੀ, ਮੈਂ ਤਾਂ ਹੁਣੇ ਜੇ ਵੜੀ ਆ, ਉਂਝ ਹੀ ਉੱਠ ਪਈ ਆ।
ਹਲ
ਆਇਆ ਨਾਈਕੀ ਨਾਈਕੀ ਨਾਈਕੀ।
ਅਰੇ ਆਈ ਤੇ ਸੇਮ ਸੇਮ ਲੈਨੇ ਆ, ਸੇਮ ਮਿਲਿਆ ਨਹੀਂ।
ਅਸੀਂ ਤੇ ਇੱਕੋ ਰੰਗ ਦਾ ਲੈਂਦੇ ਹਾਂ, ਮੈਂ ਹੰਸਾਂ ਦੀ ਜੋੜੀ ਬਣਾਵਾਂਗੇ, ਪਰ ਰੰਗ ਨਹੀਂ ਮਿਲਿਆ।
ਓ ਨਾਜ ਨੂੰ ਤੇ ਚੀਜ਼ੀ ਮਿਲ ਗਈ ਏ।
ਪਰ ਬ੍ਰਾਂਡ ਇੱਕੋ ਹੀ ਮਿਲਿਆ, ਨਾਕੀ ਨਾਕੀ ਨਾਕੀ।
ਲਿਆ ਮੈਂ
ਨਾਕੀ।
ਨਾਈਕੀ।
ਉਹਨੂੰ ਦੋ ਚੀਜੀ ਕੱਢ ਕੇ।
ਆਏ ਓਏ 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 ਓਏ,
ਮੈਂ ਤੇ ਆ ਭਰ ਦੋ ਪਲੇਟ।
ਇਹ ਕਿਹੜੀ ਓਏ?
ਖਲਾਰਾ ਘੱਟ ਪਾਉਣਾ ਪਰ।
ਆਹ ਇੱਥੇ ਪਕੌੜੇ ਵੀ ਪਏ,
ਟੂਟੀ ਦਰਗਾਂ ਦੀ
ਗਮ ਬੜੀ ਪੁੱਤ।
ਗਰਮ ਗਰਮ ਪਕੌੜੇ ਆਏ ਜੇ ਉਧਰੋਂ।
ਹਲ
ਪਕੌੜੇ ਖਾ ਲਓ।
ਫੇਰ ਆ ਗਏ ਨੇ।
ਆਹੋ, ਦੇ ਕੇ ਗਿਆ
ਆਓ ਪਏ।
ਅਸੀਂ ਤੇ ਗਰਮ ਗਰਮ ਮੂੰਗਫਲੀ ਲਿਆਏ ਆ। ਵੇਖੋ ਸੋਹਣੀ ਐ।
ਜਗਦੀਪ ਦਾ ਡੈਡੀ।
ਲਿਆ ਤੋ ਕੌਲੀ, ਲਿਆ ਸੌਸ ਲਿਆ ਓਏ।
ਸੱਚੀ ਮੇਰੀ।
ਆਹੋ, ਮੰਮੀ ਨੂੰ ਯਕੀਨ ਨਹੀਂ ਆਉਣ ਡਿਆ।
ਇੱਕ ਤੇਰੀ ਏ ਤੇ ਇੱਕ ਮੇਰੀ ਏ, ਹੋਰ ਨੇ।
ਉਹ ਕਹਿੰਦੇ ਉਹਨਾਂ ਨੂੰ ਵੀ ਠੰਡ ਲੱਗਣੀ ਮਗਰ ਮੋਟਰਸਾਈਕਲ ਤੇ।
ਹਵਾ ਨਹੀਂ ਪਏਗੀ। ਫਿਰ ਰਾਈਡਰ ਜੋੜੀ ਹੈ, ਫਿਰ ਰਾਈਡ ਬੜੀ ਕਰਦੇ ਆ।
ਘੋੜੀ ਤੋਂ ਮਾਮਾ।
ਮੈਂ ਤੈਨੂੰ ਕੀ ਕਿਹਾ ਸੀ ਰਾਹ ਚ ਆਉਂਦਿਆਂ?
ਹਾਂ,
ਮੈਂ ਮਾਤਾ ਕੋਈ ਪਤਾ ਨਹੀਂ ਖੁਸ਼ ਹੋਣ ਲੱਗੀ ਆ ਕਿ ਪਕੌੜੇ ਤੋਂ ਵੀ ਖੁਸ਼ ਹੋ ਜਾਂਦੀ ਆ। ਨਹੀਂ ਖੁਸ਼ ਹੋਣਾ।
ਉਹ ਨਹੀਂ ਕਹਿੰਦੇ, ਉਹ ਤਾਂ ਕਹਿਣ ਡੇ ਆ ਵੀ ਸੱਚੀ ਮੇਰੀ ਹੈ।
ਅੱਛਾ, ਯਕੀਨ ਨਹੀਂ ਆਉਂਦਾ।
Thank you, thank you.
ਨਹੀਂ, ਤੁਹਾਡੀ ਤੁਹਾਡੀ
ਇੰਨੇ ਚਾਅ ਨਾਲ ਡੈਡੀ ਨੇ ਇੰਨੇ ਚਾਅ ਨਾਲ ਡੈਡੀ ਨੇ ਖਰੀਦੀ ਤੁਹਾਡੇ ਵਾਸਤੇ।
ਇਹ ਤਾਂ ਗਰਮੀ ਬੜੀ ਯਾਰ।
ਨਹੀਂ ਤੇ ਮੈਂ ਕਦੋਂ ਮਨਾ ਕੀਤਾ ਵੀ ਨਹੀਂ, ਚੰਗੀ, ਬਹੁਤ ਵਧੀਆ ਲੈਂਦੀ ਮੇਰੇ ਵਾਸਤੇ।
Thank you Sardar ji, ਇਦਾਂ ਵੀ ਕਹੀਦਾ ਹੁੰਦਾ।
ਹੂੰ
Thank you ਕਹਿਤਾ ਮੈਂ।
ਸਰਦਾਰ ਜੀ।
ਤੇ ਜ਼ਿਆਦਾ ਮਸਾਲੇ ਲਾਉਣ ਲੱਗ ਜਾਂਦੇ ਆ ਤੁਸੀਂ, ਇੱਥੋਂ ਵੀ ਜਾਓਗੇ।
ਸਰਦਾਰ ਜੀ ਅੱਗੇ ਸਰਦਾਰ ਦੇ ਜਿਹੜੇ ਹੈ।
ਲਓ ਜੀ ਦੋਸਤੋ, ਮੰਮੀ ਨੂੰ ਵੀ ਉਹਨਾਂ ਦੀ ਜੈਕਟ ਪਸੰਦ ਆ ਗਈ ਨੇ ਤੇ ਉਹਨਾਂ ਵਾਸਤੇ ਬੜਾ ਅਨਐਕਸਪੈਕਟਡ ਸੀਗਾ, ਕਿਉਂਕਿ ਉਹਨਾਂ ਨੇ ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਵਾਸਤੇ ਵੀ ਲੈ ਕੇ ਆਣੀ, ਇੱਕ ਸਰਪ੍ਰਾਈਜ਼ ਹੀ ਹੋ ਗਿਆ। ਆਪਾਂ ਤੇ ਇਹ ਟਰਾਈ ਕਰ ਰਹੇ ਕਿ ਦੋਨੋਂ ਸੇਮ ਹੀ ਮਿਲਣ। ਮੰਮੀ ਡੈਡੀ ਨਾ ਬਾਈਕ ਤੇ ਬੜਾ ਰਾਈਡ ਕਰਦੇ, ਜਦੋਂ ਵੀ ਇਹਨਾਂ ਨੇ ਕਿਤੇ ਜਾਣਾ ਹੁੰਦਾ ਨਾ, ਇਹ ਪ੍ਰੈਫਰ ਕਰਦੇ ਕਿ ਅਸੀਂ ਬਾਈਕ ਤੇ ਹੀ ਜਾਈਏ, ਤੇ ਇਸ ਕਰਕੇ ਉਹਨਾਂ ਨੂੰ ਜਿਹੜੀਆਂ ਵਿੰਡ ਸ਼ੀਲਡਰ ਚਾਹੀਦੇ ਸੀਗੇ ਤੇ ਵਧੀਆ ਮਿਲ ਗਏ ਆ। ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਆ, ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ। ਤਦ ਤੱਕ ਸਤਿ ਸ਼੍ਰੀ ਅਕਾਲ, ਬਾਏ ਬਾਏ।